اور جي نڪتي मोदी सरकार मोदी सरकार मोदी सरकार मोदी सरकार मोदी सरकार ਖਾੜ ਵਾਲੀ ਸਰਕਾਰ ਮੁਰਦਾਬਾਦ ਹੱਕ ਖੋਗ ਵਾਲੀ ਸਰਕਾਰ ਮੁਰਦਾਬਾਦ ਮੋਦੀ ਸਰਕਾਰ ਮੁਰਦਾਬਾਦ ਸਰਕਾਰ ਮੁਰਦਾਬਾਦ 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 ਦੇਖੋ ਕੇਂਦਰ ਚ ਰਾਜ ਕਰਦੀ ਭਾਜਪਾ ਸਰਕਾਰ ਉਹ ਨਹਾਇਤ ਹੀ ਮਾੜਾ ਕਾਨੂੰਨ ਜਿਹੜਾ ਨਵਾਂ ਕਾਨੂੰਨ ਹੈ ਜਿਹੜਾ ਬੀਬੀ ਜੀ ਰਾਮ ਜੀ ਕਾਨੂੰਨ ਲੈ ਕੇ ਆ ਰਹੀ ਹੈ ਇਹ ਕਾਨੂੰਨ ਹੈ ਜਿਹੜਾ ਇਹ ਪੁਰਾਣੀ ਜੋ ਚੱਲ ਰਹੀ ਮਨਰੇਗਾ ਸਕੀਮ ਨੂੰ ਖਤਮ ਕਰਕੇ ਉਹਦੀ ਪੂਰੀ ਦੀ ਪੂਰੀ ਜਿਹੜੀ ਜੋ ਇੱਕ ਆਤਮਾ ਸੀ ਉਹਦੀ ਆਤਮਾ ਨੂੰ ਹੀ ਉਹ ਖਤਮ ਕਰਕੇ ਨਵਾਂ ਕਾਨੂੰਨ ਲਿਆ ਰਹੀ ਹੈ ਜਿਹਦੇ ਤਹਿਤ ਜਿਹੜੀ ਇਹ ਮਨਰੇਗਾ ਹੈ ਇਹ ਜੋ ਮਰਜੀ ਕਹਿ ਲੋ ਇਹ ਜੇ 100 ਹੱਥ ਰੱਸਾ ਸਿਰੇ ਤੇ ਗੰਡ ਮਾਰਨੀ ਹੋਵੇ ਇਹਦਾ ਜਵਾਬ ਇਹ ਹੈ ਕਿ ਕੇਂਦਰ ਸਰਕਾਰ ਮਨਰੇਗਾ ਸਕੀਮ ਨੂੰ ਖਤਮ ਕਰਨ ਜਾ ਰਹੀ ਹੈ ਇਹਦੇ ਨਾਲ ਲੱਖਾਂ ਹੀ ਪਰਿਵਾਰਾਂ ਦਾ ਲੱਖਾਂ ਹੀ ਪਰਿਵਾਰ ਔਰ ਜਿਹੜੇ ਕਰੋੜਾਂ ਪਰਿਵਾਰ ਪੂਰੇ ਭਾਰਤ ਦੇ ਉਹਨਾਂ ਦੀ ਜਿਹੜੀ ਚੁੱਲ੍ਹੇ ਦੀ ਅੱਗ ਹੈ ਇਹ ਉਹਨੂੰ ਬੁਝਾਣ ਦੀ ਖਾਤਰ ਕੀਤਾ ਜਾ ਰਿਹਾ ਪੂਰੀ ਇਹ ਸਾਜਿਸ਼ ਹੈ ਪਲਾਨ ਦੇ ਤਹਿਤ ਕੀਤਾ ਜਾ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਅੱਜ ਹਜ਼ਾਰਾਂ ਦੀ ਗਿਣਤੀ ਚਠਾਠ ਮਾਰ ਠਾਠਾ ਮਾਰ ਦਾ ਇਕੱਠ ਜੋ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਵੱਖ-ਵੱਖ ਪਿੰਡਾਂ ਚੋਂ ਆਪ ਮੁਹਾਰੇ ਚੱਲ ਕੇ ਅੱਜ ਉਰੇ ਖੰਨਾ ਵਿਖੇ ਪਹੁੰਚੇ ਹੋਏ ਆ ਤੁਸੀਂ ਦੇਖ ਸਕਦੇ ਹੋ ਉਰੇ ਆਸੀ ਕੇਂਦਰ ਸਰਕਾਰ ਦਾ ਪਤਲਾ ਵੀ ਫੂਕਿਆ ਵਿਰੋਧ ਵੀ ਕੀਤਾ ਸੀ ਕੱਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਵਿਧਾਨ ਸਭਾ ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਉਹ ਰੈਜ਼ੋਲੂਸ਼ਨ ਅਸੀਂ ਪਾਰਤ ਕਰਕੇ ਵਿਰੋਧ ਦਾ ਰੈਜ਼ੋਲੂਸ਼ਨ ਅਸੀਂ ਕੇਂਦਰ ਸਰਕਾਰ ਨੂੰ ਭੇਜਿਆ ਔਰ ਭਾਰਤ ਦੇ 28 ਸੂਬਿਆਂ ਚੋਂ ਪਹਿਲਾ ਸੂਬਾ ਪੰਜਾਬ ਬਣਿਆ ਜਿਨੇ ਇਸ ਕਾਲੇ ਕਾਨੂੰਨ ਦੇ ਖਿਲਾਫ ਡਟ ਕੇ ਆਵਾਜ਼ ਉਠਾਈ ਹੈ ਪੰਜਾਬ ਹਮੇਸ਼ਾ ਆਪਣੇ ਵੱਡੇ ਪੁੱਤ ਹੋਣ ਦੇ ਨਾਤੇ ਸਬੂਤ ਦਿੰਦਾ ਰਿਹਾ ਹੈ ਦੇਸ਼ ਦੀ ਆਜ਼ਾਦੀ ਚ ਵੀ ਸਾਡਾ ਹੱਕ ਹੱਕ ਸਭ ਤੋਂ ਵੱਡਾ ਸੀਗਾ ਤੇ ਅੱਜ ਅੱਜ ਜੇ ਕਾਲੇ ਕਾਨੂੰਨ ਚਾਹੇ ਕਿਸਾਨੀ ਕਾਨੂੰਨ ਆਏ ਹੁਣ ਉਹ ਲੜਾਈ ਲੜੀ ਹੈ ਹੁਣ ਇਹ ਜਿਹੜਾ ਮਰੇਕਾ ਨੂੰ ਬਦਲ ਕੇ ਨਵਾਂ ਕਾਲਾ ਕਾਨੂੰਨ ਲੈ ਕੇ ਆ ਰਹੇ ਆਂ ਅਸੀਂ ਇਹਦੀ ਵੀ ਲੜਾਈ ਲੜਾਂਗੇ ਸ਼ੁਰੂਆਤ ਹੋ ਚੁੱਕੀ ਆ ਸਾਨੂੰ ਇਸ ਦੇ ਬਦਲੇ ਚ ਇੱਕ ਵਾਰ ਦੋ ਵਾਰ 20 ਵਾਰ 100 ਵਾਰ ਇਕੱਠ ਕਰਨਾ ਪਵੇ ਔਰ ਇਕੱਠ ਕਰਕੇ ਸਾਨੂੰ ਕਿ ਹੈ ਦਿੱਲੀ ਤੱਕ ਕੂਚ ਕਰਨਾ ਪਵੇ ਅਸੀਂ ਆਪਣੀਆਂ ਮਾਤਾਵਾਂ ਨੂੰ ਭੈਣਾਂ ਨੂੰ ਨਾਲ ਲੈ ਕੇ ਉੱਥੇ ਤੱਕ ਜਾਵਾਂਗੇ ਕਿਉਂਕਿ ਇਹਦੇ ਨਾਲ ਜਿੱਥੇ ਆਮ ਗਰੀਬ ਵਰਗ ਸਾਰੀਆਂ ਹੀ ਕੈਟਾਗਰੀਆਂ ਦੇ ਜੁੜੇ ਹੋਏ ਨੇ ਵਿਸ਼ੇਸ਼ ਤੌਰ ਤੇ ਇਹਦੇ ਚ ਜ਼ਿਆਦਾਤਰ ਸਾਡੀ ਐਸਸੀ ਕੈਟਾਗਰੀ ਬਹੁਤ ਪ੍ਰਭਾਵਿਤ ਹੁੰਦੀ ਹੈ ਕਿਉਂਕਿ ਜ਼ਿਆਦਾਤਰ ਜਿਹੜੀ ਕਿ ਜੋਬ ਕਾਰਡਸ ਵੀ ਜਿਹੜੇ ਬਣੇ ਹੋਏ ਨੇ ਉਹ ਸਾਡੇ ਮਤਲਬ ਕਿ ਸਮਝ ਸਕਦੇ ਹੋ ਕਿ 90% ਤੋਂ ਉੱਤੇ ਜੋਬ ਕਾਰਡ ਸਾਡੀਆਂ ਮਾਵਾਂ ਤੇ ਭੈਣਾਂ ਦੇ ਬਣੇ ਹੋਏ ਨੇ 70 70 ਸਾਲ ਦੀਆਂ ਉਮਰ ਦੀਆਂ ਸਾਡੀਆਂ ਮਾਵਾਂ ਕਿੱਥੇ ਜਾਣਗੀਆਂ ਬਹੁਤ ਵੱਡੀ ਗੱਲ ਹੈ ਸੋ ਇਸ ਕਰਕੇ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ ਸਾਡਾ ਵਿਰੋਧ ਕਰਨਾ ਫਰਜ਼ ਬਣਦਾ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਡਾ ਡੈਮੋਕਰੈਟਿਕ ਰਾਈਟ ਹੈ ਸਾਡਾ ਜਮਹੂਰੀ ਹੱਕ ਹੈ ਅਸੀਂ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰ ਰਹੇ ਹਾਂ ਔਰ ਅਸੀਂ ਆਪਣੇ ਹੱਕਾਂ ਦੀ ਆਵਾਜ਼ ਚੱਕਣ ਦੇ ਲਈ ਸਾਨੂੰ ਕਿਤੇ ਵੀ ਜਾਣਾ ਪਵੇ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਯੋਗ ਅਗਵਾਈ ਚ ਸੜਕਾਂ ਤੇ ਕੂਚ ਵੀ ਕਰਾਂਗੇ ਧਰਨੇ ਪ੍ਰਦਰਸ਼ਨ ਵੀ ਕਰਾਂਗੇ ਪਰ ਇਹ ਜਿਹੜਾ ਕਾਲਾ ਕਾਨੂੰਨ ਮਨਰੇਗਾ ਨੂੰ ਬਦਲ ਕੇ ਨਵਾਂ ਲਿਆਇਆ ਜਾ ਰਿਹਾ ਹੈ ਇਹਨੂੰ ਅਸੀਂ ਵਾਪਸ ਕਰਾ ਕੇ ਛੱਡਾਂਗੇ ਇਨਕਲਾਬ ਜਿੰਦਾਬਾਦ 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 ਭਗਤ ਸਿੰਘ ਤੁਹਾਡੀ ਸੋਚ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਬਹੁਤ ਬਹੁਤ ਧੰਨਵਾਦ ਜੀ ਮੈਂ ਗੁਪੀ ਜੀ ਵੀ ਆਮ ਆਦਮੀ ਪਾਰਟੀ ਐਸ ਵੀਿੰਗ ਦਾ ਪ੍ਰਧਾਨ ਹਾਂ ਅੱਜ ਜੋ ਖੰਨਾਚ ਸਾਡੀਆਂ ਭੈਣਾਂ ਨੇ ਬਹੁਤ ਗਿਣਤੀ ਚ ਕਰਤਕ ਢਾਈ ਜਾਂ ਦੇ ਕਰੀ ਸਾਡੀਆਂ ਭੈਣਾਂ ਇੱਥੇ ਵਿਰੋਧ ਚ ਆਈਆਂ ਨੇ ਜਿਹੜਾ ਕਾਲਾ ਕਾਨੂੰਨ ਮੋਦੀ ਸਰਕਾਰ ਬਣਾਉਣ ਜਾ ਰਹੀ ਹੈ ਤੇ ਬਹੁਤ ਵੱਡਾ ਸੰਘਰਸ਼ ਅੱਜ ਕਰਨਾ ਹਲਕੇ ਤੋਂ ਸ਼ੁਰੂ ਕੀਤਾ ਹੈ ਜਦੋਂ ਸਰਕਾਰਾਂ ਬਣਦੀਆਂ ਨੇ ਜਦ ਮੋਦੀ ਜੀ ਸਰਕਾਰ ਆਜ 12 ਸਾਲ ਦੇ ਕਰੀਬ ਰਾਜ ਕਰਦੀ ਹੈ ਪੂਰੇ ਭਾਰਤ ਵਿੱਚ ਹਮੇਸ਼ਾ ਹੀ ਚਾਹੇ ਯੂਨੀਵਰਸਿਟੀ ਇੰਟਰਫੇਸ ਦੀ ਗੱਲ ਕਰੀਏ ਚਾਹੇ ਕਿਸਾਨਾਂ ਨੂੰ ਤੰਗ ਕਰਨ ਦੀ ਗੱਲ ਕਰੀਏ ਅੱਜ ਜਿਹੜੇ ਮਨਰੇਗਾ ਦੀਆਂ ਸਾਡੀਆਂ ਘਟੋ-ਘਟ ਬਹੁਤ ਦੇਰ ਤੋਂ ਇਹ ਸਕੀਮਾ ਚੱਲਦੀ ਹੈ ਇਹ ਸਾਡੀਆਂ ਜਿਹੜੀਆਂ ਭੈਣਾਂ ਨੇ ਘਟੋ-ਘਟ ਪੂਰੇ ਪੰਜਾਬ ਚ 8 ਤੇ 9 ਲੱਖ ਸਾਡੀਆਂ ਭੈਣਾਂ ਆ ਜਿਹੜੀਆਂ ਨਰੇਗਾ ਦੇ ਸਿਰਫ ਚਲਾ ਕੇ ਮਿਹਨਤ ਕਰਕੇ ਆਪ ਦਾ ਪਰਿਵਾਰ ਪਾਲਦੀਆਂ ਨੇ ਰੋਜੀ ਰੋਟੀ ਕਮਾ ਰੋਟੀ ਰੋਟੀ ਕਮਾ ਰੀਆਂ ਨੇ ਪਰ ਉਹਨਾਂ ਤੇ ਅੱਜ ਜੋ ਸੈਂਟਰ ਸਰਕਾਰ ਨਿਤ ਨਵੇਂ ਕਾਨੂੰਨ ਬਣਾਈ ਜਾ ਰਹੀ ਹੈ ਤੇ ਇਹਨਾਂ ਦਾ ਜਿਹੜਾ ਕੰਮ ਜਿਹੜਾ ਕੰਮ ਘਟਾਉਣ ਜਾ ਰਹੀ ਹੈ ਤੇ ਅਸੀਂ ਉਹ ਵਿਰੋਧ ਚਾਂ ਜਿਹੜਾ ਨਮਾ ਕਾਨੂੰਨ ਜਿਹੜਾ ਬਣਾਉਣ ਜਾ ਰਹੀ ਹੈ ਉਹਦੇ ਵੀ ਇੰਗੇਜਡ ਹੈ ਅਸੀਂ ਰੱਜ ਕੇ ਵਿਰੋਧ ਕਰਾਂਗੇ ਅੱਜ ਜਿਵੇਂ ਸਾਡੀਆਂ ਭੈਣਾਂ ਬਹੁਤ ਤਰਸ ਚਤੇ ਆਈਆਂ ਨੇ ਤੇ ਅਸੀਂ ਸਾਨੂੰ ਜਿੱਥੇ ਵੀ ਜਾਣਾ ਪਵੇ ਅਸੀਂ ਮੋਦੀ ਸਰਕਾਰ ਦੇ ਖਿਲਾਫ ਹਾਂ ਅਸੀਂ ਆਪਣੇ ਹੱਕਾਂ ਲਈ ਹਮੇਸ਼ਾ ਲੜਦੇ ਹਾਂ ਤੇ ਲੜਦੇ ਰਾਵਾਂਗੇ ਤੇ ਬਹੁਤ ਧੰਨਵਾਦ ਤੁਹਾਡਾ ਵੈਗੂ ਜੀ ਦਾ ਖਾਸਾ ਵੈਗੂ ਜੀ